ਰੁੱਖ ਨੂੰ ਜਦ ਅੱਗ ਲੱਗੀ, ਕੁੱਲ ਪਰਿੰਦੇ ਉੜ ਗਏ, ਉੜਨਾ ਹੀ ਸੀ। ਇੱਕ ਚਿੜੀ ਪਰ ਜਾਂਦੀ ਜਾਂਦੀ ਮੁੜ ਪਈ। ਉਸ ਦੇ ਮਨ ਵਿੱਚ ਸੋਚ ਆਈ, ਰੁੱਖ ਕੀ ਸੋਚੂ ਵਿਚਾਰਾ। ਉਸ ਨੂੰ ਲੱਗਾ ਰੁੱਖ ਦੇ ਪੱਤੇ ਜਿਵੇਂ ਹੋਵਣ ਹਜ਼ਾਰਾਂ ਅੱਖੀਆਂ ਉੜਦੇ ਪਖੇਰੂਆਂ ਨੂੰ ਤੱਕਦੀਆਂ। ਕੋਲ ਇੱਕ ਤਲਾਬ ਸੀ। ਉਸ ਦੇ ਜਲ ਚੋਂ ਭਰ ਭਰ ਚੁੰਝਾਂ ਉਹ ਚਿੜੀ ਬਲ ਰਹੇ ਰੁੱਖ ਉੱਤੇ ਤਰਕਾਉਣ ਲੱਗੀ। ਕੋਲੋਂ ਦੀ ਕੋਈ ਮੁਸਾਫ਼ਿਰ ਲੰਘਿਆ, ਦ੍ਰਿਸ਼ ਦੇਖ ਕੇ ਡਰ ਗਿਆ। ਸੜ ਹੀ ਨਾ ਜਾਏ ਕਿਤੇ ਝੱਲੀ ਚਿੜੀ। ਕਹਿਣ ਲੱਗਾ, ਭੋਲੀਏ ਚਿੜੀਏ, ਤੂੰ ਸੋਚ, ਤੇਰੀਆਂ ਚੁੰਝ ਚੂੜੀਆਂ ਦੇ ਨਾਲ ਕੀ ਅੱਗ ਬਲਦੇ ਬਿਰਖ ਦੀ ਬੁਝ ਜਾਏਗੀ? ਜਾਣਦੀ ਆਂ ਐ ਮੁਸਾਫ਼ਿਰ, ਕਹਿਣ ਲੱਗੀ ਉਹ ਚਿੜੀ, ਮੇਰੀਆਂ ਚੁੰਝ ਚੂੜੀਆਂ ਦੇ ਨਾਲ ਤਾਂ ਅੱਗ ਬਲਦੇ ਬਿਰਖ ਦੀ ਬੁਝਣੀ ਨਹੀਂ, ਪਰ ਫਿਰ ਵੀ ਸੋਚਦੀ ਆਂ, ਜਦੋਂ ਜੰਗਲ ਦਾ ਕਦੀ ਇਤਿਹਾਸ ਲਿਖਿਆ ਜਾਏਗਾ, ਨਾਮ ਮੇਰਾ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ। ਤੇ ਇਹਨਾਂ ਰੁੱਖਾਂ ਦੇ ਵਾਰਸ ਕਹਿਣਗੇ, ਜਦ ਸਾਨੂੰ ਅੱਗ ਲੱਗਦੀ ਹੈ ਤਾਂ ਸਭ ਪਰਿੰਦੇ ਤ੍ਰਭਕ ਕੇ ਉੜਦੇ ਹੀ ਨੇ, ਪਰ ਕਈ ਮੁੜਦੇ ਵੀ ਨੇ। ਗੱਲ ਸੁਣ ਕੇ ਚਿੜੀ ਦੀ ਰਾਹੀਗਰ ਵੀ ਲੱਗ ਪਿਆ ਉਸ ਰੁੱਖ ਉੱਤੇ ਪਾਣੀ ਝੱਟਣ। ਹੋਰ ਤੇ ਇੱਕ ਹੋਰ ਤੇ ਇੱਕ ਹੋਰ ਰਾਹੀ ਆ ਗਿਆ ਤੇ ਪਰਿੰਦੇ ਵੀ ਹਜ਼ਾਰਾਂ ਮੁੜ ਆਏ, ਚੁੰਝਾਂ ਦੇ ਵਿੱਚ ਨੀਰ ਭਰ ਕੇ। ਆਖਦੇ ਨੇ, ਬੁਝ ਗਈ ਸੀ ਅੱਗ ਬਲਦੇ ਬਿਰਖ ਦੀ। ਤੇ ਕਿਸੇ ਅਗਲੀ ਬਹਾਰ ਰੁੱਖ ਦੇ ਝੁਲਸੇ ਤਣੇ ਚੋਂ ਫੁੱਟ ਆਏ ਸੀ ਹਰੇ ਪੱਤੇ ਮਹੀਨ, ਜਿਸ ਤਰ੍ਹਾਂ ਕਿ ਹਰੇ ਅੱਖਰ ਹੋਣ ਕਾਲੇ ਸਫ਼ੇ ਤੇ। ਰੁੱਖ ਉਹ ਇੱਕ ਆਸ ਤੇ ਧਰਵਾਸ ਦੀ, ਸ਼ੁਕਰਾਨੇ ਤੇ ਵਿਸ਼ਵਾਸ ਦੀ ਨਜ਼ਮ ਵਰਗਾ ਹੋ ਗਿਆ ਸੀ। ਮੇਰੀ ਮਾਂ ਨੇ ਸੁਣਾਈ ਸੀ ਇਹ ਕਹਾਣੀ ਤੇ ਕਿਹਾ ਸੀ, ਕਦੀ ਨਾ ਸਮਝੀਂ ਕਿ ਲਿੱਸਾ ਹੈ ਤੂੰ, ਕਦੀ ਨਾ ਸੋਚੀਂ ਕਿ ਇਕੱਲਾ ਹੈ ਤੂੰ। ਰੁੱਖ ਨੂੰ ਜਦ ਅੱਗ ਲੱਗੇ ਉੜ ਪਵੀਂ, ਪਰ ਮੁੜ ਪਵੀਂ ਚੁੰਝ ਦੇ ਵਿੱਚ ਨੀਰ ਭਰ ਕੇ, ਉਸ ਚਿੜੀ ਨੂੰ ਯਾਦ ਕਰਕੇ।